ਆਪ ਹੀ ਐਂਟੀਬਾਇਓਟਿਕ, ਹਾਂ।
ਠੀਕ ਚੀਜ਼ ਆ ਗਈ ਵੀ ਇਹ ਆਪਾਂ ਕਹਿ ਲਈਏ ਵੀ ਲੱਖਾਂ ਨਹੀਂ ਯਾਰ, ਮੈਂ ਕਹਣਾ ਕਰੋੜਾਂ ਬਿਮਾਰੀਆਂ ਦਾ ਇਲਾਜ ਕਰਦੀ। ਜੇ ਬਈ ਕੋਈ ਬੰਦਾ ਯਾਰ ਹਲਦੀ ਦਾ ਇੱਕ ਚਮਚਾ ਰੋਜ਼ ਪੀਂਦਾ ਹੋਵੇ, ਮੈਂ ਕਹਣਾ ਯਾਰ ਸਾਰੀ ਉਮਰ ਕੋਈ ਬਿਮਾਰੀ ਨਹੀਂ ਲੱਗਦੀ ਹੈ ਨਾ ਬਈ ਬੰਦੇ ਨੂੰ।
ਹਾਂਜੀ ਹਾਂਜੀ
ਤੇ ਬਈ ਜਿਵੇਂ ਆਪਾਂ ਕਹਿ ਲਈਏ ਵੀ ਸ਼ੱਕਰ ਬਣਾਉਣ ਵੇਲੇ ਬਈ ਕੋਈ ਕੈਮੀਕਲ ਕੋਈ ਐ ਵਰਤਿਆ ਹੋਵੇ?
ਹਾਂਜੀ। ਕੈਮੀਕਲ ਬਾਈ ਕੋਈ ਨਹੀਂ ਪੈਂਦਾ, ਕੱਲਾ ਮਿੱਠਾ ਸੋਡਾ ਐਡ ਹੁੰਦਾ ਇਹਦੇ ਵਿੱਚ, ਉਹਦੇ ਬਿਨਾਂ ਬਿਖਰਦੀ ਨਹੀਂ ਹੋਰ ਕੋਈ।
ਅੱਛਾ, ਮਿੱਠਾ ਸੋਡਾ ਐਡ ਹੁੰਦਾ, ਉਹ ਚਲੋ ਬਈ ਜ਼ਰੂਰੀ ਆ, ਉਹਦਾ ਕੋਈ ਨੁਕਸਾਨ ਵੀ ਨਹੀਂ ਹੈਗਾ, ਉਹ ਸਾਰੇ ਹੀ ਕਰਦੇ ਆ।
ਹਾਂਜੀ, ਉਹ ਵੀ ਉਹ ਸਾਰੀ ਕਰਦੇ ਜੀ, ਉਹ ਵਧੀਆ ਬਿੱਲੀ ਬ੍ਰਾਂਡ ਦਾ ਪਾਉਂਦੇ ਜੀ ਆਪਾਂ।
ਹਾਂ ਹਾਂ, ਠੀਕ ਹੈ। ਅੱਛਾ, ਬਿੱਲੀ ਬ੍ਰਾਂਡ ਦੀ ਪਾਉਣੀ ਉਹ ਵੀ ਬਈ, ਉਹਦੇ ਵੀ ਫਾਇਦੇ ਆ ਨਾ ਬਹੁਤ ਜ਼ਿਆਦੇ।
ਹਾਂਜੀ, ਬਿੱਲੀ ਬ੍ਰਾਂਡ ਦਾ ਜੀ। ਹਾਂਜੀ, ਦੇਸੀ ਉਹ ਉਹ ਭਿੰਡੀ ਨਾਲੋਂ ਵੱਧ ਫਾਇਦੇ ਜੀ ਉਹਦੇ।
ਭਿੰਡੀ ਤੋਂ ਵੀ, ਹਾਂ ਬਈ, ਜੇ ਤਾਂ ਊਂ ਵੀ ਖਾ ਲਿਆ ਬੰਦਾ ਯਾਰ, ਉਹਨੂੰ ਵੀ ਮੈਂ ਕਹਣਾ ਬੰਦਾ ਤੰਦਰੁਸਤ ਹੋ ਜਾਂਦਾ ਹੈਗਾ।
ਹਾਂਜੀ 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 ਹਾਂਜੀ।
ਠੀਕ।
ਇਸ ਕੰਮ ਦਾ ਸਿਹਰਾ ਮੇਰਾ ਭਣੋਈ ਹੈਗਾ, ਵਾਹਿਗੁਰੂਪੁਰਾ ਪਿੰਡਾ ਕੋਠੇ ਸੂਬੇਦਾਰਾਂ ਦੇ ਵੱਜਦੇ ਹੈਗੇ ਕੋਟ ਗੰਨੇ ਦੇ, ਇਹ ਸਾਰੀ ਉਸ ਦੀ ਬਦੌਲਤ ਹੈ।
ਅੱਛਾ ਜੀ, ਠੀਕ ਠੀਕ ਹੈ, ਠੀਕ ਹੈ ਬਾਈ।
ਵਾਹਿਗੁਰੂਪੁਰਾ ਨੈਚੁਰਲ ਕੁਦਰਤੀ ਖੇਤੀ ਫਾਰਮ ਦੇ ਨਾਂ ਤੇ ਉਹਨਾਂ ਦਾ ਉਹ ਹੈ ਅੰਮ੍ਰਿਤ।
ਅੰਮ੍ਰਿਤ। ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਖਾਸ ਤੇ ਨਵੀਂ ਜਾਣਕਾਰੀ ਲੈ ਕੇ ਆਏ ਹਾਂ। ਜਿਹੜਾ ਤੁਸੀਂ ਬਾਈ ਨੂੰ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਬਾਈ ਪਿੰਡ ਦਲੇਮਾ ਤੋਂ ਆ, ਤੇ ਬਾਈ ਨੇ ਇੱਕ ਕਣਕ ਤੇ ਝੋਨੇ ਵਾਲੇ ਜਿਹੜਾ ਆਪਾਂ ਕਹਿ ਲਈਏ ਮੋੜ ਨੂੰ ਕੱਟ ਕੇ ਇੱਕ ਨਵੀਂ ਖੇਤੀ ਦੀ ਸ਼ੁਰੂਆਤ ਕਰੀ ਹੋਈ ਹੈਗੀ, ਤੇ ਜਿਹੜੇ ਕਿ ਪੰਜਾਬ ਦੇ ਵਿੱਚ ਬਹੁਤ ਘੱਟ ਕਿਸਾਨ ਇਹ ਕੰਮ ਨੂੰ ਕਰਦੇ ਆ। ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਲੈਂਦੇ ਹਾਂ ਬਾਈ ਤੋਂ ਡਿਟੇਲ ਵੀ ਕੀ ਕੰਮਕਾਰ ਕਰਦਾ ਬਾਈ ਤੇ ਕਿਵੇਂ ਆਪਾਂ ਕਹਿ ਲਈਏ ਵੀ ਦੁੱਗਣੀ ਤਿੱਗਣੀ ਕਮਾਈ ਕਰ ਰਿਹਾ ਬਾਈ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਸੁਖਚੈਨ ਸਿੰਘ।
ਸੁਖਚੈਨ ਸਿੰਘ।
ਹਾਂਜੀ
ਤੇ ਸੁਖਚੈਨ ਬਾਈ, ਜਿਵੇਂ ਮੈਂ ਗੱਲ ਕਰਕੇ ਹਟਿਆ ਵੀ ਕਣਕ ਝੋਨੇ ਤੋਂ ਬਦਲਵੀਂ ਜਿਹੜੀ ਖੇਤੀ ਆਪਾਂ ਨੇ ਸ਼ੁਰੂ ਕਰੀ ਹੋਈ ਆ, ਬਾਈ ਕਿਹੜੀ ਕਿਹੜੀ ਖੇਤੀ ਕਰਦੇ ਆਪਾਂ?
ਹਾਂਜੀ ਹਾਂਜੀ। ਆਪਾਂ ਵੀਰੇ ਹਲਦੀ ਤੇ ਗੰਨਾ ਜੀ।
ਹਲਦੀ ਤੇ ਗੰਨੇ ਦੀ ਖੇਤੀ ਕਰਦੇ ਆ।
ਹਾਂਜੀ
ਬਾਈ ਕਿੰਨੇ ਟਾਈਮ ਤੋਂ ਕਰ ਰਹੇ ਹੋਗੇ?
ਬਾਈ, ਚੌਥਾ ਸਾਲ ਹੈ।
ਚੌਥਾ ਸਾਲ ਹੋ ਗਿਆ।
ਹਾਂਜੀ।
ਤੇ ਬਾਈ ਕਿਹੜਾ ਕਿਆ ਆਪਣਾ ਗੰਨੇ ਦੇ ਵਿੱਚ ਕਿਹੜੀ ਵੈਰਾਈਟੀ ਆਪਣੇ ਕੋਲੇ?
ਆਪਣੇ ਕੋਲ ਗੰਨੇ ਦੇ ਵਿੱਚ ਉਨਾਨਵੇਂ ਵੈਰਾਈਟੀ ਹੈ ਵੀਰੇ।
ਉਨਾਨਵੇਂ ਵੈਰਾਈਟੀ ਹੈ ਗੰਨੇ ਦੇ ਵਿੱਚ।
ਹਾਂਜੀ ਹਾਂਜੀ।
ਤੇ ਬਾਈ ਹਲਦੀ ਦੀ ਵੈਰਾਈਟੀ ਕਿਹੜੀ ਆ?
ਹਲਦੀ ਦੇ ਵਿੱਚ ਵੀਰੇ ਪੰਜਾਬ ਟੂ ਹੈ, ਆਪਣੀ ਲੁਧਿਆਣਾ ਯੂਨੀਵਰਸਿਟੀ ਦੀ ਵੈਰਾਈਟੀ ਹੈ।
ਲੁਧਿਆਣਾ ਯੂਨੀਵਰਸਿਟੀ ਦੀ ਵੈਰਾਈਟੀ ਆ ਪੰਜਾਬ ਟੂ।
ਹਾਂਜੀ।
ਬਾਈ ਝਾੜ ਇਹਨਾਂ ਦਾ ਕਿਵੇਂ ਰਹਿੰਦਾ ਫਿਰ?
ਝਾੜ ਵਧੀਆ ਰਹਿੰਦਾ ਜੀ, ਪੂਰਾ ਵਧੀਆ ਰਹਿੰਦਾ ਜੀ।
ਪੂਰਾ ਵਧੀਆ ਹੈਗਾ। ਬਾਈ ਇਹ ਕੈਮੀਕਲ ਵਾਲੀ ਕਰਦੇ ਹੋ ਕਿ ਆਰਗੈਨਿਕ ਕਰਦੇ ਹੋਗੇ?
ਵੀਰੇ ਗੰਨਾ ਤੇ ਹਲਦੀ ਬਗੈਰ ਕੈਮੀਕਲ ਦਾ, ਦੂਜੀਆਂ ਫਸਲਾਂ ਆਪਣੇ ਕੈਮੀਕਲ ਵਾਲੀਆਂ ਨੇ।
ਅੱਛਾ, ਜਿਹੜੀ ਵੀ ਆਪਾਂ ਗੰਨਾ ਤੇ ਹਲਦੀ ਹੈਗੀ ਉਹ ਆਰਗੈਨਿਕ ਆ ਆਪਣੀ।
ਉਹ ਆਰਗੈਨਿਕ ਹੈ ਵੀਰੇ।
ਠੀਕ ਹੈ ਬਾਈ।
ਹਾਂਜੀ ਬਾਈ ਜੀ। ਬਾਕੀ ਸਿਰੇ ਆਪਣਾ ਹਲਦੀ ਹੋਇਆ, ਗੰਨਾ ਹੋਇਆ, ਇਹਨਾਂ ਨੂੰ ਛੇਤੀ ਕੋਈ ਬਿਮਾਰੀ ਆਉਂਦੀ ਨਹੀਂ ਹੈਗੀ। ਹਲਦੀ ਤਾਂ ਕੁਦਰਤੀ ਤੌਰ ਤੇ ਐਂਟੀਬਾਇਓਟਿਕ ਹੈਗੀ, ਇਹ ਤਾਂ ਬਿਲਕੁਲ ਹੀ ਲੋੜ ਨਹੀਂ। ਗੰਨ ਗੰਨੇ ਦੇ ਵਿੱਚ ਵੀ ਬਿਮਾਰੀ ਨਹੀਂ ਆਉਂਦੀ।
ਹਾਂ ਬਾਈ, ਸਹੀ ਗੱਲ ਆ ਤੁਹਾਡੀ।
ਗੰਨੇ ਦੇ ਵਿੱਚ ਬਿਮਾਰੀ ਉਦੋਂ ਆਉਂਦੀ ਹੈ ਜਦੋਂ ਆਪਾਂ ਯੂਰੀਆ ਦੀ ਮਾਤਰਾ ਧਰਤੀ ਦੇ ਵਿੱਚ ਜ਼ਿਆਦਾ ਪਾਉਂਦੇ ਤੇ ਨਾਈਟ੍ਰੋਜਨ ਵੱਧਦੀ ਹੈਗੀ, ਤੇ ਫੇਰ ਬਿਮਾਰੀ ਆਉਂਦੀ।
ਠੀਕ ਹੈ।
ਨਹੀਂ, ਗੰਨੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਬਿਲਕੁਲ ਆਰਗੈਨਿਕ ਪੂਰਾ ਵਧੀਆ ਪਿਓਰ ਗੰਨਾ ਬਣਦਾ ਜੇ ਕਿਸੇ ਕਿਸਾਨ ਨੇ ਪੈਦਾ ਕਰਨਾ ਹੋਵੇ।
ਨਹੀਂ ਸਹੀ ਗੱਲ ਆ ਬਾਈ ਤੁਹਾਡੀ, ਜਿਵੇਂ ਤੁਸੀਂ ਦੱਸਿਆ ਵੀ ਜਿਵੇਂ ਹਲਦੀ ਹੈਗੀ ਜਿਹੜੀ ਵੀ ਇਹ ਆਪ ਹੀ ਚੀਜ਼ ਆ ਗਈ ਵੀ ਇਹ ਆਪਾਂ ਕਹਿ ਲਈਏ ਵੀ ਲੱਖਾਂ ਨਹੀਂ ਯਾਰ, ਮੈਂ ਕਹਣਾ ਕਰੋੜਾਂ ਬਿਮਾਰੀਆਂ ਦਾ ਇਲਾਜ ਕਰਦੀ।
ਹਾਂਜੀ, ਆਪ ਹੀ ਐਂਟੀਬਾਇਓਟਿਕ, ਹਾਂ।
ਜੇ ਬਈ ਕੋਈ ਬੰਦਾ ਯਾਰ ਹਲਦੀ ਦਾ ਇੱਕ ਚਮਚਾ ਰੋਜ਼ ਪੀਂਦਾ ਹੋਵੇ, ਮੈਂ ਕਹਣਾ ਯਾਰ ਸਾਰੀ ਉਮਰ ਕੋਈ ਬਿਮਾਰੀ ਨਹੀਂ ਲੱਗਦੀ ਹੈ ਨਾ ਬਈ ਬੰਦੇ ਨੂੰ।
ਹਾਂਜੀ ਹਾਂਜੀ
ਤੇ ਬਾਕੀ ਬਈ ਜਿਵੇਂ ਹੁਣ ਆਪਾਂ ਗੰਨੇ ਦੀ ਗੱਲਬਾਤ ਕਰੀਏ, ਗੰਨਾ ਬਈ ਆਪਾਂ ਗੰਨੇ ਤੋਂ ਗੁੜ ਬਣਾਉਣੇ ਆ, ਗੁੜ ਬਈ ਆਪਣੇ ਲਵੇ ਕਿੰਨੇ ਪ੍ਰਕਾਰ ਦਾ ਹੁੰਦਾ?
ਹਾਂਜੀ। ਆਪਣੇ ਕੋਲੇ ਵੀਰੇ ਤਿੰਨ ਪ੍ਰਕਾਰ ਦਾ ਗੁੜ ਹੁੰਦਾ।
ਤਿੰਨ ਪ੍ਰਕਾਰ ਦਾ ਗੁੜ।
ਹਾਂਜੀ।
ਕਿਹੜਾ ਕਿਹੜਾ ਗੁੜ ਗੁੜ ਹੁੰਦਾ ਬਈ?
ਇੱਕ ਤਾਂ ਸਿੰਪਲ ਗੁੜ ਆ ਗਿਆ ਜੀ ਚਾਹ ਵਾਸਤੇ ਜੀ।
ਸਿੰਪਲ ਗੁੜ ਕਿਹੜਾ ਬਈ, ਦਿਖਾਇਓ ਮਾੜਾ ਜਿਹਾ ਇਹਨਾਂ ਚੋਂ।
ਇਹ ਸਿੰਪਲ ਗੁੜ ਆ ਜੀ ਆਪਣੇ ਕੋਲੇ
ਅੱਛਾ, ਇਹ ਸਿੰਪਲ ਗੁੜ ਚਾਹ ਬਣਾਉਣ ਵਾਸਤੇ।
ਚਾਹ ਬਣਾਉਣ ਵਾਸਤੇ ਜੀ।
ਠੀਕ ਆ ਬਾਈ।
ਹਾਂਜੀ।
ਅੱਛਾ ਜੀ, ਤੇ
ਤੇ ਇੱਕ ਚਣੇ ਤੇ ਸੌਂਫ ਵਾਲਾ ਆ ਗਿਆ ਜੀ ਆਪਣੇ ਕੋਲੇ ਰੋਟੀ ਤੋਂ ਬਾਅਦ ਖਾਣ ਵਾਸਤੇ ਜੀ।
ਅੱਛਾ ਠੀਕ ਹੈ, ਜਿਹੜਾ ਆਪਾਂ ਸੌਂਫ ਵਾਲਾ ਗੁੜ ਹੁੰਦਾ, ਇਹਦੇ ਵਿੱਚ ਨਾਲ ਤੁਸੀਂ ਚਣੇ ਐਡ ਕਰਤੇ, ਆਪਾਂ ਕਹਿ ਲਈਏ ਛੋਲੇ ਐਡ ਕਰਤੇ।
ਚਣੇ ਐਡ ਕੀਤੇ ਹੋਏ ਨੇ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ
ਤੇ ਇੱਕ ਆਪਣੇ ਕੋਲੇ ਮਸਾਲੇ ਵਾਲਾ ਗੁੜ ਆ ਗਿਆ ਜੀ, ਕਾਲੀ ਮਿਰਚ, ਸੌਂਫ, ਕਾਜੂ, ਬਦਾਮ, ਇਹ ਚੀਜ਼ਾਂ ਪਾਈਆਂ ਹੁੰਦੀਆਂ ਨੇ ਜੀ ਇਹਦੇ ਉੱਪਰ।
ਅੱਛਾ ਜੀ, ਠੀਕ ਹੈ ਬਾਈ।
ਇਹ ਵੀ ਰੋਟੀ ਤੋਂ ਬਾਅਦ ਖਾਣ ਵਾਸਤੇ ਹੈ। ਬਰਫੀ ਗੁੜ ਵੱਜਦਾ ਜੀ ਇਹ।
ਇਹ ਵੀ ਇਹ ਬਰਫੀ ਗੁੜ ਆ ਜਾਂਦਾ ਹੈ ਬਾਈ।
ਹਾਂਜੀ ਹਾਂਜੀ
ਤੇ ਬਾਈ ਜੇ ਆਪਾਂ ਇਹਨਾਂ ਦੇ ਰੇਟ ਦੀ ਗੱਲ ਕਰੀਏ ਬਾਈ, ਰੇਟ ਕੀ ਕੀ ਰਹਿੰਦਾ ਫਿਰ ਇਹਨਾਂ ਦਾ?
ਹਾਂਜੀ। ਰੇਟ ਸਿੰਪਲ ਗੁੜ ਹੈਗਾ ਜੀ ਅੱਸੀ ਰੁਪਏ ਕਿਲੋ।
ਸਿੰਪਲ ਗੁੜ ਅੱਸੀ ਰੁਪਏ।
ਹਾਂਜੀ। ਚਣੇ ਵਾਲਾ ਤੇ ਮਸਾਲੇ ਵਾਲਾ ਬਰਫੀ ਵਾਲਾ ਗੁੜ ਹੈ ਜੀ ਡੇਢ ਸੌ ਰੁਪਏ ਕਿਲੋ।
ਅੱਛਾ, ਇਹ ਦੋਨੇ ਹੀ ਡੇਢ ਸੌ ਹੈਗੇ।
ਡੇਢ ਸੌ ਜੀ।
ਠੀਕ ਹੈ। ਤੇ ਅੱਛਾ, ਸ਼ੱਕਰ ਨੱਬੇ ਰੁਪਏ ਕਿਲੋ ਵੀ, ਸ਼ੱਕਰ ਤੇ ਗੁੜ ਦਾ ਸਿਰਫ ਦਸ ਰੁਪਏ ਦੀ ਫਰਕ ਹੈ।
ਸ਼ੱਕਰ ਆਪਣੇ ਕੋਲ ਹੈਗੀ ਜੀ ਨੱਬੇ ਰੁਪਏ ਕਿਲੋ। ਸ਼ੱਕਰ ਨੱਬੇ, ਦਸ ਰੁਪਏ ਦਾ ਫਰਕ ਹੈ।
ਤੇ ਬਈ ਜਿਵੇਂ ਆਪਾਂ ਕਹਿੰਦੇ ਵੀ ਬਣਾਉਣ ਵੇਲੇ ਬਈ ਕੋਈ ਕੈਮੀਕਲ ਕੋਈ ਐ ਵਰਤਿਆ ਹੋਵੇ?
ਹਾਂਜੀ। ਕੈਮੀਕਲ ਬਾਈ ਕੋਈ ਨਹੀਂ ਪੈਂਦਾ, ਕੱਲਾ ਮਿੱਠਾ ਸੋਡਾ ਐਡ ਹੁੰਦਾ ਇਹਦੇ ਵਿੱਚ, ਉਹਦੇ ਬਿਨਾਂ ਬਿਖਰਦੀ ਨਹੀਂ।
ਅੱਛਾ, ਮਿੱਠਾ ਸੋਡਾ ਐਡ ਹੁੰਦਾ, ਉਹ ਚਲੋ ਬਈ ਜ਼ਰੂਰੀ ਆ, ਉਹਦਾ ਕੋਈ ਨੁਕਸਾਨ ਵੀ ਨਹੀਂ ਹੈਗਾ, ਉਹ ਸਾਰੇ ਹੀ ਕਰਦੇ ਆ।
ਹੋਰ ਕੋਈ। ਹਾਂਜੀ, ਉਹ ਵੀ ਉਹ ਸਾਰੀ ਕਰਦੇ ਜੀ, ਉਹ ਵਧੀਆ ਬਿੱਲੀ ਬ੍ਰਾਂਡ ਦਾ ਪਾਉਂਦੇ ਜੀ ਆਪਾਂ।
ਹਾਂ ਹਾਂ ਠੀਕ ਹੈ। ਅੱਛਾ, ਬਿੱਲੀ ਬ੍ਰਾਂਡ ਦੀ ਪਾਉਣੀ।
ਹਾਂਜੀ, ਬਿੱਲੀ ਬ੍ਰਾਂਡ ਦਾ ਜੀ।
ਠੀਕ ਹੈ, ਠੀਕ ਹੈ ਬਈ।
ਹਾਂਜੀ
ਤੇ ਬਈ ਜਿਵੇਂ ਹੁਣ ਆਪਣਾ ਇੱਕ ਜਦੋਂ ਗੁੜ ਬਣਾਉਣੇ ਆਪਾਂ, ਉਦੋਂ ਕਈ ਕੀ ਕਰਦੇ ਆ ਭਰਾ ਆਪਣੇ, ਜਾਂ ਤਾਂ ਕੈਮੀਕਲ ਪਾਉਂਦੇ ਆ, ਕਈ ਭਿੰਡੀ ਦੇ ਰਸ ਨਾਲ ਆਹ ਗੁੜ ਨੂੰ ਆਪਾਂ ਕਹਿ ਲਈਏ ਉਹਦੀ ਮੈਲ ਤਾਰਦੇ ਆ।
ਹਾਂਜੀ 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 ਹਾਂਜੀ।
ਉਹ ਬਈ ਤੁਸੀਂ ਕਿਹੜਾ ਤਰੀਕਾ ਵਰਤਦੇ ਹੋ ਫਿਰ?
ਆਪਣੇ ਵੀਰੇ ਫਾਲਸਾ ਲੱਗਿਆ ਹੋਇਆ, ਫਾਲਸਾ ਇੱਕ ਖਾਣ ਵਾਲਾ ਫਲ ਹੁੰਦਾ ਹੈਗਾ।
ਹਾਂ ਬਈ, ਫਾਲਸਾ।
ਭਰਿੰਡੀ ਦੀ ਜਗ੍ਹਾ ਤੇ ਉਹਦੀਆਂ ਟਾਹਣੀਆਂ ਨੂੰ ਲੇਸ ਬਣਾਉਣ ਵਾਸਤੇ ਯੂਜ਼ ਕਰਦੇ ਹਾਂ ਅਸੀਂ।
ਅੱਛਾ, ਭਿੰਡੀ ਦੀ ਜਗ੍ਹਾ ਤੇ ਉਹਦੀ ਟਾ ਫਾਲਸੇ ਦੀਆਂ ਟਾਹਣੀਆਂ ਵਰਤ ਲੈਂਦੇ ਹੋ।
ਫਾਲ ਫਾਲਸੇ ਦੀਆਂ ਟਾਹਣੀਆਂ, ਹਾਂਜੀ।
ਅੱਛਾ ਬਾਈ, ਉਹ ਵੀ ਆਪਣਾ ਕਹਿ ਲਈਏ ਬਾਈ ਦੇਸੀ ਆਪਣੀ ਜੜੀ ਉਹਦੇ ਵੀ ਫਾਇਦੇ ਆ ਨਾ ਬਹੁਤ ਜ਼ਿਆਦੇ ਭਿੰਡੀ ਤੋਂ ਵੀ।
ਬਿਲਕੁਲ ਦੇਸੀ ਹਾਂਜੀ, ਉਹ ਉਹ ਭਰਿੰਡੀ ਨਾਲੋਂ ਵੱਧ ਫਾਇਦੇ ਜੀ ਉਹਦੇ।
ਹਾਂ ਬਾਈ, ਜੇ ਤਾਂ ਊਂ ਵੀ ਖਾ ਲਿਆ ਬੰਦਾ ਯਾਰ, ਉਹਨੂੰ ਵੀ ਮੈਂ ਕਹਣਾ ਬੰਦਾ ਤੰਦਰੁਸਤ ਹੋ ਜਾਂਦਾ ਹੈਗਾ ਬਾਈ।
ਹਾਂਜੀ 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 ਹਾਂਜੀ
ਤੇ ਬਾਈ ਜੇ ਕਿਸੇ ਭਰਾ ਨੇ ਆਪਾਂ ਤੋਂ ਘਰੇ ਬੈਠੇ ਮੰਗਵਾਉਣੇ ਹੋਣ ਫੇਰ ਬਾਈ?
ਹਾਂਜੀ। ਫਿਰ ਮੰਗਵਾ ਸਕਦਾ ਜੀ। ਹਾਂਜੀ ਹਾਂਜੀ।
ਮੰਗਵਾ ਸਕਦਾ ਬਾਈ। ਤੇ ਬਾਈ ਆਪਦਾ ਨੰਬਰ ਬੋਲੇ ਇੱਕ, ਮੋਬਾਈਲ ਨੰਬਰ।
ਚੁਰਾਨਵੇਂ ਛੇ ਸੌ ਬਿਆਲੀ ਜੀ, ਛਿਆਨਵੇਂ ਜ਼ੀਰੋ ਬਵੰਜਾ।
ਚੁਰਾਨਵੇਂ ਛੇ ਸੌ ਬਿਆਲੀ ਛਿਆਨਵੇਂ ਜ਼ੀਰੋ ਬਵੰਜਾ।
ਹਾਂਜੀ।
ਤੇ ਬਾਈ ਹੋਰ ਕੀ ਕੀ ਲੈ ਕੇ ਆਉਣੇ ਹੈਗੇ ਫਿਰ ਆਪਾਂ?
ਆਪਣੇ ਕੋਲੇ ਸਰੋਂ ਦਾ ਸਾਗ ਹੁੰਦਾ ਜੀ।
ਅੱਛਾ, ਸਰੋਂ ਦਾ ਸਾਗ ਹੁੰਦਾ ਹੈ ਬਾਈ।
ਹਾਂਜੀ।
ਤੇ ਹਾਂਜੀ, ਅੱਛਾ, ਸਰੋਂ ਵੀ ਔਰਗੈਨਿਕ ਰੱਖਦੇ ਹੋ।
ਜਿਹੜੀ ਆਪਣੇ ਕੋਲੇ ਸਰੋਂ ਹੈ ਵੀ ਜੀ, ਇਹ ਵੀ ਔਰਗੈਨਿਕ ਹੈ ਜੀ, ਪਿਓਰ ਸੌ ਪਰਸੈਂਟ ਸਰੋਂ ਵੀ ਔਰਗੈਨਿਕ ਹੈ ਜੀ। ਇਹਦੀਆਂ ਦੋ ਕਨਾਲਾਂ ਲਾਉਣੇ ਆ ਜੀ ਆਪਾਂ, ਦੋ ਕਨਾਲਾਂ ਜੀ।
ਠੀਕ, ਕਿੰਨੀਆਂ ਬਾਈ? ਅੱਛਾ, ਦੋ ਕਨਾਲਾਂ ਲਾਉਣੀ ਹੋ। ਤੇ ਬਈ ਇਹ ਆਪਣਾ ਮਿਲ ਕਿੱਥੋਂ ਕਿੱਥੋਂ ਜਾਊਗਾ ਜੇ ਬੰਦੇ ਨੇ ਕਿਸੇ ਭਰਾ ਨੇ ਆ ਕੇ ਕਿਸੇ ਸ਼ਹਿਰ ਚੋਂ ਲੈਣਾ ਹੋਵੇ?
ਨਹੀਂ, ਇਹ ਆਪਣੇ ਨਾਲ ਕੰਟੈਕਟ ਕਰ ਲਈ, ਪਹੁੰਚਦਾ ਕਰ ਦਾਂਗੇ।
ਅੱਛਾ, ਕੰਟੈਕਟ ਕਰ ਲਿਆ। ਜਿਵੇਂ ਬਾਈ ਇੱਕ ਤਾਂ ਤੁਸੀਂ ਜਿਵੇਂ ਆਪਾਂ ਬਾਈ ਸੁਨਾਮ ਆਉਣੇ ਆਗੇ।
ਹਾਂ, ਸ਼ਹਿਰ 'ਚ ਆਪਣੀ ਕਿਤੇ ਕੋਈ ਬ੍ਰਾਂਚ ਨਹੀਂ। ਸੁਨਾਮ ਪਹਿਲ ਮੰਡੀ ਜਾਂ ਸੰਗਰੂਰ ਪਹਿਲ ਮੰਡੀ ਜੀ।
ਅੱਛਾ, ਸੰਗਰੂਰ ਪੈਹਣ ਮੰਡੀ, ਜਾਂ ਬਾਈ ਤੁਹਾਡੇ ਏਰੀਏ 'ਚ ਜਿਵੇਂ ਦਲੇਮਾ ਪਿੰਡ ਆ ਗਿਆ ਬਾਈ ਤੁਹਾਡਾ, ਭਿੱਖੀ ਮਾਨਸਾ ਏਰੀਏ ਵਾਲੇ ਭਰਾ ਨੇ ਕਿਸੇ ਨੇ ਲੈਣਾ ਹੋਵੇ ਜੇ, ਉਹ ਪਿੰਡੋਂ ਲੈ ਸਕਦੇ ਆ।
ਹਾਂ ਹਾਂ, ਪਿੰਡ ਦੇ ਲਵੋ ਪਿੰਡ, ਉਹ ਪਿੰਡੋਂ ਲੈ ਸਕਦੇ ਜੀ, ਜਾਂ ਘਰ ਬੈਠੇ ਮੰਗਵਾ ਸਕਦੇ ਕੰਟੈਕਟ ਕਰਕੇ।
ਅੱਛਾ, ਘਰ ਬੈਠੇ ਵੀ ਭੇਜ ਦੋਗੇ ਹੈ ਬਾਈ?
ਭੇਜ ਦਾਂਗੇ ਜੀ, ਪਹੁੰਚਦਾ ਕਰ ਦਾਂਗੇ।
ਠੀਕ ਹੈ ਬਾਈ।
ਹਾਂਜੀ
ਤੇ ਬਾਈ ਹੋਰ ਜੇ ਕਿਸੇ ਭਰਾ ਨੇ ਆਪਾਂ ਕਹਿ ਲਈਏ ਵੀ ਕੋਈ ਕੰਮ ਨਵਾਂ ਸ਼ੁਰੂ ਕਰਨਾ ਹੋਵੇ ਸੋਤੋਂ ਸਿੱਖਿਆ ਲੈ ਕੇ, ਜਾਂ ਕਿਸੇ ਭਰਾ ਨੇ ਗੰਨੇ ਦਾ ਬੀਜ ਲੈਣਾ ਹੋਵੇ ਬਈ, ਉਹ ਵੀ ਸੰਪਰਕ ਕਰ ਸਕਦਾ ਹੈਗਾ?
ਹਾਂਜੀ ਹਾਂਜੀ। ਗੰਨ ਹਾਂਜੀ, ਸੰਪਰਕ ਕਰ ਸਕਦਾ ਜੀ।
ਜਿਸ ਵੀ ਵੀਰ ਭਰਾ ਨੇ ਕੰਮ ਸ਼ੁਰੂ ਕਰਨਾ ਹੈਗਾ, ਕੋਈ ਚੱਕਰ ਨਹੀਂ ਹੈਗਾ, ਆਪਾਂ ਖੁੱਲ੍ਹ ਕੇ ਖੁੱਲ੍ਹੇ ਦਿਲ ਨਾਲ ਮਦਦ ਕਰਾਂਗੇ ਉਸ ਦੀ।
ਠੀਕ ਹੈ। ਅੱਛਾ ਬਾਈ, ਪੂਰੀ ਮਦਦ ਕਰੋਗੇ।
ਪੂਰੀ ਮਦਦ ਦੀ ਵੀਰੇ।
ਤੇ ਬਾਈ ਜੇ ਆਪਾਂ ਗੱਲ ਕਰੀਏ ਵੀ ਹਲਦੀ ਕਿੰਨੇ ਜਗ੍ਹਾ 'ਚ ਲਾਈ ਹੋਈ ਆ ਬਾਈ ਆਪਾਂ ਨੇ?
ਇਹ ਦੋ ਕਨਾਲ ਜੀ ਗੰਨੇ ਦੇ ਬੈੱਡ ਦੇ ਵਿੱਚ ਹੀ ਲਾਉਣੇ ਜੀ ਆਪਾਂ,
ਅੱਛਾ, ਗੰਨੇ ਵਾਲੇ ਬੈੱਡ ਦੇ ਵਿੱਚ ਹੀ ਲਾਉਣੇ ਹੋਗੇ।
ਵਿੱਚ ਲਾ ਦੇਣੇ। ਜਿਹੜਾ ਬੈੱਡ ਦਾ ਫਾਸਲਾ ਹੁੰਦਾ ਜੀ ਵਿਚਾਲੇ ਪੰਜ ਫੁੱਟ ਦਾ ਰੱਖ ਕੇ ਉਹ 'ਚ ਲੱਗ ਜਾਂਦੀ ਹੈ।
ਅੱਛਾ, ਪੰਜ ਫੁੱਟ ਦਾ ਚੌੜਾ ਬੈੱਡ ਕਰ ਲੈਂਦੇ ਹੋ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਬਾਈ ਗੰਨਾ ਕਿੰਨੀ ਜਗ੍ਹਾ ਦੇ ਵਿੱਚ ਲਾਉਣੇ ਆ ਫਿਰ ਆਪਾਂ?
ਗੰਨਾ ਇੱਕ ਏਕੜ ਹੈ ਵੀਰੇ ਆਪਣੇ ਕੋਲੇ।
ਗੰਨਾ ਪੂਰਾ ਇੱਕ ਏਕੜ ਦੇ ਵਿੱਚ ਲੱਗਿਆ ਹੋਇਆ ਹੈਗਾ। ਠੀਕ ਹੈ ਬਾਈ। ਤੇ ਬਾਈ ਫਿਰ ਕੰਮ ਅੱਗੇ ਵਧਾਈ ਜਾਂਦੇ ਹੋਗੇ ਬਾਈ?
ਹਾਂ ਵੀਰੇ, ਅੱਗੇ ਗਾਹਾਂ ਨੂੰ ਗੰਨਾ ਹੋਰ ਵਧਾ ਰਹੇ, ਦੋ ਏਕੜ ਕਰ ਰਹੇ ਹਾਂਗੇ,
ਅੱਛਾ, ਗਾਹਾਂ ਨੂੰ ਇੱਕ ਕਿੱਲਾ ਵੀ ਆਪਾਂ ਕਹਿ ਲਈਏ ਹੋਰ ਵੱਧ ਜਾਊਗਾ ਆਪਣਾ।
ਹੋਰ ਵੱਧ ਜੂ। ਹਾਂ ਜੀ,
ਠੀਕ ਹੈ ਬਾਈ, ਵੀ ਹੁਣ ਇੱਕ ਆ, ਗਾਹਾਂ ਵਾਲੇ ਸਾਲ ਦੋ ਹੋ ਜਾਣਗੇ।
ਹਾਂਜੀ ਹਾਂਜੀ।
ਤੇ ਬਾਈ ਗਾਹਕਾਂ ਦਾ ਰਿਸਪੌਂਸ ਕਿਵੇਂ ਰਹਿੰਦਾ ਹੈਗਾ ਆਪਣਾ?
ਗਾਹਕਾਂ ਦਾ ਰਿਸਪੌਂਸ ਬਹੁਤ ਵਧੀਆ ਜੀ, ਪੂਰਾ ਵਧੀਆ ਬਾਈ।
ਪੂਰਾ ਵਧੀਆ ਰਹਿੰਦਾ ਹੈਗਾ ਬਾਈ। ਤੇ ਬਾਈ ਜਿਵੇਂ ਹੁਣ ਕੋਈ ਭਰਾ।
ਹੁਣ ਅਵੇਅਰ ਹੋ ਰਹੇ ਨੇ ਲੋਕ ਇਸ ਚੀਜ਼ ਵੱਲ, ਕੁਦਰਤੀ ਖੇਤੀ ਵੱਲ, ਤੇ ਕੁਦਰਤੀ ਖਾਣਾ ਖਾਣਾ ਪਸੰਦ ਕਰਦੇ।
ਠੀਕ ਹੈ ਬਾਈ।
ਹੁਣ ਗੁੜ ਦੀ ਡਿਮਾਂਡ ਬਹੁਤ ਵੱਧ ਗਈ, ਖੰਡ ਨੂੰ ਛੱਡਤਾ ਲੋਕਾਂ ਨੇ।
ਅੱਛਾ ਬਾਈ। ਖੰਡ, ਸਹੀ ਗੱਲ ਆ ਬਾਈ।
ਖੰਡ ਮਿੱਠਾ ਜ਼ਹਿਰ ਹੈ ਜਿਹੜੀ ਬੰਦੇ ਨੂੰ ਹੌਲੀ ਹੌਲੀ ਮਾਰਦੀ ਹੈ।
ਸਹੀ ਗੱਲ, ਸਹੀ ਗੱਲ ਆ, ਸਹੀ ਗੱਲ ਆ ਬਾਈ। ਤੇ ਬਾਈ ਜਿਵੇਂ ਹੁਣ ਕੋਈ ਭਰਾ ਆਪਣਾ ਲੈ ਗਿਆ ਇੱਕ ਵਾਰ ਆਪਾਂ ਤੇ ਬਾਈ, ਦੁਬਾਰੇ ਫਿਰ ਮੁੜ ਕੇ ਆਉਂਦਾ?
ਹਾਂਜੀ, ਆਉਂਦਾ ਜੀ, ਆਉਂਦਾ, ਬਿਲਕੁਲ ਆਉਂਦਾ।
ਪੂਰਾ ਦੁਬਾਰੇ ਆਉਂਦਾ।
ਹਾਂਜੀ ਹਾਂਜੀ
ਤੇ ਬਈ ਉਹਦਾ ਹੁਣ ਜਿਵੇਂ ਆਪਾਂ ਕਹਿ ਲਈਏ ਵੀ ਲੋਕ ਆਪਦੇ ਆਪ ਹੀ ਦੱਸਦੇ ਹੋਣੇ ਬਈ ਆਪਦੇ ਰਿਸ਼ਤੇਦਾਰਾਂ ਨੂੰ ਵੀ ਹਾਂ ਬਈ ਯਾਰ ਇੱਥੋਂ ਲੈ ਕੇ ਆਏ, ਉੱਥੋਂ ਲੈ ਕੇ ਆਓ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਬਈ ਜਦੋਂ ਕੋਈ ਆ ਕੇ ਆਪਣੇ ਸਮਾਨ ਦੀ ਤਾਰੀਫ ਕਰਦਾ, ਕਿੰਨੀ ਖੁ- ਖੁਸ਼ੀ ਹੁੰਦੀ ਆ ਬਾਈ।
ਬਹੁਤ ਖੁਸ਼ੀ ਹੁੰਦੀ ਹੈ ਬਾਈ, ਮਿਹਨਤ ਦਾ ਮੁੱਲ ਮੁੜਦਾ।
ਸਹੀ ਗੱਲ ਆ ਬਾਈ, ਆਪਾਂ ਨੂੰ ਉਹੀ ਥਕਾਵਟ ਲੈ ਜਾਂਦੀ ਆ ਨਾ ਬਾਈ ਬੰਦੇ ਦੀ ਫਿਰ।
ਹਾਂ, ਲੈ ਜਾਂਦੇ, ਸਹੀ ਗੱਲ ਹੈ ਜੀ।
ਤੇ ਬਈ ਫਿਰ ਆਪਾਂ ਇਹਨਾਂ ਤੇ ਲੇਬਰ ਕਿੰਨੀ ਕੁ ਲੱਗ ਜਾਂਦੀ ਹੈ ਆਪਣੀ?
ਲੇਬਰ ਗੁੜ ਬਣਾਉਣ ਤੇ ਜ਼ਿਆਦਾ ਆਉਂਦੀ ਹੈ ਜੀ।
ਅੱਛਾ।
ਮੰਨ ਲਓ ਵੀ ਪੈਦਾ ਜਿਵੇਂ ਆਪਾਂ ਫਸਲ ਪੈਦਾ ਕਰਨੀ, ਉਹ ਤੇ ਘੱਟ ਆਉਂਦੀ ਹੈ ਲੇਬਰ ਥੋੜ੍ਹੀ।
ਠੀਕ ਹੈ ਬਾਈ। ਅੱਛਾ, ਗੁੜ ਬਣਾਉਣ ਵੇਲੇ ਬਾਹਲੀ ਸੰਭਾਈ ਰੱਖਣੀ ਪੈਂਦੀ ਹੈ ਬਾਈ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਜਿਵੇਂ ਹੁਣ ਗੁੜ ਸੰਭਾਲਣਾ, ਗੁੜ ਬਣਾਉਣਾ ਤਾਂ ਮੈਨੂੰ ਲੱਗਦਾ ਸੌਖਾ, ਗੁੜ ਸੰਭਾਲਣ ਦੀ ਜਿਹੜੀ ਵਿਧੀ ਆ ਉਹ ਬਾਹਲੀ ਔਖੀ ਹੈ, ਹੈਨਾ ਬਾਈ?
ਹਾਂਜੀ। ਬਾਹਲਾ ਬਾਹਲਾ ਔਖਾ ਹੈ ਬਾਈ। ਹਾਂਜੀ ਹਾਂਜੀ
ਬਾਈ ਉਹ ਫਿਰ ਕਿਵੇਂ ਮੇਨਟੇਨ ਕਰਦੇ ਹੋ ਤੁਸੀਂ ਗੁੜ ਸੰਭਾਲਣਾ?
ਬਾਈ, ਬਸ ਗੁੜ ਨੂੰ ਹਵਾ ਨਾ ਲੱਗੇ, ਸਾਲ ਭਰ ਵੀ ਗੁੜ ਖਰਾਬ ਨਹੀਂ ਹੁੰਦਾ ਹੈਗਾ।
ਅੱਛਾ ਬਾਈ।
ਬੰਦ ਬੰਦ ਡੱਬਿਆਂ ਦੇ ਵਿੱਚ ਹੋਵੇ, ਜਦੋਂ ਗੁੜ ਨੂੰ ਹਵਾ ਲੱਗਣ ਲੱਗ ਗਈ ਜਾਂ ਮੌਸਮ ਸਿੱਲਾ ਹੋ ਗਿਆ, ਉਦੋਂ ਗੁੜ ਖਰਾਬ ਹੁੰਦਾ, ਨਹੀਂ ਗੁੜ ਖਰਾਬ ਨਹੀਂ ਹੁੰਦਾ ਹੈਗਾ।
ਠੀਕ ਹੈ ਬਾਈ। ਹਾਂਜੀ। ਠੀਕ ਹੈ ਬਾਈ। ਨਹੀਂ
ਹਾਂਜੀ
ਵੀ ਇਹਨੂੰ ਆਪਾਂ ਕਹਿ ਲਈ ਬੰਦ ਡੱਬੇ ਦੇ ਵਿੱਚ ਰੱਖੋ ਜਾਂ ਕਿਸੇ ਲਿਫਾਫੇ ਦੇ ਵਿੱਚ ਸੀ, ਇਹਨੂੰ ਹਵਾ ਏਅਰ ਟਾਈਟ ਕਰਕੇ ਰੱਖੋ, ਵੀ ਹਵਾ ਹਵਾ ਤੋਂ ਬਚਾਵ ਰੱਖੋ, ਵੀ ਨਹੀਂ ਗੁੜ ਵੀ ਆਪਾਂ ਕਹਿ ਲਈ ਵੀ ਚਾਹੇ ਦਸ ਸਾਲ ਪਿਆ ਰਹੇ ਬਾਈ ਤਾਂ ਵੀ ਪਿਆ ਬਚ ਰਹਿੰਦਾ ਹੈ ਨਾ ਬਾਈ।
ਹਾਂਜੀ। ਹਾਂ, ਏਅਰ ਟਾਈਟ ਕਰਕੇ ਰੱਖੋ। ਹਾਂਜੀ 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 ਹਾਂਜੀ। ਇੱਕ ਬਾਈ ਜੀ ਤੁਹਾਨੂੰ ਮੈਂ ਸਪੈਸ਼ਲ ਗੱਲ ਦੱਸਣੀ ਚਾਹੁੰਦਾ, ਇਸ ਕੰਮ ਦਾ ਸਿਹਰਾ ਮੇਰਾ ਭਣੋਈ ਹੈਗਾ, ਵਾਹਿਗੁਰੂਪੁਰਾ ਪਿੰਡ ਹੈ, ਕੋਠੇ ਸੂਬੇਦਾਰਾਂ ਦੇ ਵੱਜਦੇ ਹੈਗੇ ਕੋਟ ਦੋਨੇ ਦੇ।
ਤੇ ਬਈ ਜਿਹੜੇ ਜਿਨ ਹਾਂ ਬਾਈ। ਅੱਛਾ ਜੀ। ਠੀਕ ਠੀਕ ਹੈ।
ਇਹ ਸਾਰੀ ਉਸ ਦੀ ਬਦੌਲਤ ਹੈ।
ਠੀਕ ਹੈ ਬਾਈ।
ਵਾਹਿਗੁਰੂਪੁਰਾ ਨੈਚੁਰਲ ਕੁਦਰਤੀ ਖੇਤੀ ਫਾਰਮ ਦੇ ਨਾਂ ਤੇ ਉਹਨਾਂ ਦਾ ਹੋਇਆ ਅੰਮ੍ਰਿਤ, ਮੇਰੇ ਜੀਜਾ ਜੀ ਨੇ ਉਹ।
ਅੰਮ੍ਰਿਤ। ਹਾਂ ਹਾਂ।
ਇਹ ਸਾਰਾ ਉਹਨਾਂ ਤੋਂ ਸਿੱਖਿਆ ਲੈ ਕੇ ਮੈਂ ਸ਼ੁਰੂ ਕਰਿਆ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ
ਅੱਛਾ ਬਾਈ, ਉੱਥੋਂ ਤੁਸੀਂ ਆਏ ਹੋਗੇ।
ਹਾਂਜੀ ਹਾਂਜੀ।
ਜਿਹੜਾ ਵੀ ਪਹਿਲਾਂ ਅੰਮ੍ਰਿਤ ਦੀ ਬਈ ਇੱਕ ਗੱਲ ਮੰਨਣ ਯੋਗ ਹੈਗੀ, ਆਪ ਤਾਂ ਬਾਈ ਨੇ ਆਪਦਾ ਜਿਹੜਾ ਆਪਾਂ ਕਹਿ ਲਈਏ ਵੀ ਨੈਚੁਰਲ ਫਾਰਮ ਸ਼ੁਰੂ ਕਰਿਆ ਹੀ ਕਰਿਆ, ਤੇ ਨਾਲ ਸਾਰੇ ਰਿਸ਼ਤੇਦਾਰਾਂ ਨੂੰ ਵੀ ਕਰਾਇਆ ਹੈਗਾ ਬਾਈ, ਸਾਰੇ ਰਿਸ਼ਤੇਦਾਰ ਚ।
ਕਰਾਇਆ ਬਾਈ। ਬਾਈ ਬਹੁਤ ਦੂਰ ਦੂਰ ਤੱਕ ਉਹਨੇ, ਜਿਵੇਂ ਆਪਾਂ ਕਹਿੰਦੇ ਚੇਲੇ ਬਣਾਏ ਨੇ, ਬਹੁਤ ਦੂਰ ਦੂਰ ਤੱਕ ਚੇਲੇ ਬਣਾਏ ਨੇ ਉਹਨਾਂ ਨੇ।
ਹਾਂ ਹਾਂ, ਨਹੀਂ ਸਹੀ ਗੱਲ ਆ ਬਾਈ। ਨਹੀਂ ਸਹੀ ਗੱਲ ਆ ਗਈ ਬਾਈ।
ਹਾਂਜੀ।
ਤੇ ਬਾਈ ਨੇ ਵੀ ਬਹੁਤ ਵਧੀਆ ਕੰਮ ਕਰਿਆ ਹੋਇਆ ਹੈਗਾ।
ਤੇ ਬਾਈ ਦਾ ਆਪਦਾ ਵੀ ਬਹੁਤ ਵੱਡਾ ਫਾਰਮ ਆ ਤੇ ਬਾਈ ਨੇ ਰਿਸ਼ਤੇਦਾਰਾਂ ਨੂੰ ਵੀ ਕਰਾਇਆ। ਤੇ ਬਾਈ ਗਾਹਾਂ ਫਿਰ ਕਿੰਨੇ ਕੁ ਵੱਡੇ ਲੈਵਲ ਤੱਕ ਲੈ ਕੇ ਜਾਣਾ ਬਾਈ ਫਾਰਮ ਤੁਸੀਂ?
ਬਾਈ ਇਹ ਪ੍ਰਮਾਤਮਾ ਨੂੰ ਪਤਾ ਹੈ। ਹਾਂ ਹਾਂ, ਆਪਾਂ ਵੱਧਦੇ ਤੁਰੇ ਜਾਣਾ, ਆਪਾਂ ਵੱਧਦੇ ਤੁਰੇ ਜਾਣਾ।
ਅੱਛਾ, ਵੀ ਉਹ ਆਪਦੇ ਵੱਲੋਂ ਬਾਈ ਪੂਰਾ ਵਧਾਉਣਾ, ਆਪਾਂ ਵਾਧੇ ਤੁਰੇ ਜਾਣਾ। ਤੇ ਬਾਈ ਜਦੋਂ ਦਾ ਤੁਸੀਂ ਆਰਗੈਨਿਕ ਫਾਰਮ ਸ਼ੁਰੂ ਕਰਿਆ ਬਾਈ, ਘਰੋਂ ਬਿਮਾਰੀਆਂ ਤਾਂ ਘਟ ਗਈਆਂ ਹੋਣੀਆਂ, ਅੱਧਾ ਦਾ ਫਰਕ ਪੈ ਗਿਆ ਬਾਈ।
ਬਹੁਤ ਜ਼ਿਆਦਾ ਬਾਈ, ਬਹੁਤ ਫਰਕ ਪੈਂਦਾ ਬਾਈ।
ਦਵਾਈਆਂ ਜਿਹੜੀਆਂ ਡਾਕਟਰਾਂ ਤੋਂ ਪੈਸੇ ਲੱਗਣੀ ਤੇ ਉਹ ਬਚਤ ਹੋਣ ਲੱਗ ਗਈ ਨਾ, ਆਪਾਂ ਕਹਿੰਦੇ ਵੀ ਉਹ ਆਪਣੀ ਛੇਵੇਂ ਮਹੀਨੇ ਐਫ ਡੀ ਹੋਣ ਲੱਗ ਗਈ ਹੁਣ।
ਹਾਂਜੀ, ਬਚਤ ਹੁੰਦੀ ਹੈ ਜੀ। ਹਾਂਜੀ ਹਾਂਜੀ, ਬਾਹਲੀ ਵੱਡੀ ਤੁਹਾਨੂੰ ਗੱਲ ਦੱਸਾਂ ਨਹੀਂ, ਦੁੱਧ ਦੀ ਬਚਤ ਹੋਣ ਲੱਗ ਗਈ ਗੁੜ ਨਾਲ।
ਤੇ
ਕਹਿਣ ਦਾ ਭਾਵ ਵੀ ਜੇ ਆਪਾਂ ਖੰਡ ਦੀ ਚਾਹ ਬਣਾਉਂਦੇ, ਦੁੱਧ ਜ਼ਿਆਦਾ ਪੈਂਦਾ ਫਿਰ ਵੀ ਪਤਲੀ ਰਹਿੰਦੀ ਹੈ, ਇਹ 'ਚ ਥੋੜ੍ਹੇ ਦੁੱਧ ਨਾਲ ਹੀ ਸੰਘਣੀ ਚਾਹ ਬਣ ਜਾਂਦੀ ਹੈ।
ਇਹ ਹਾਂਜੀ, ਅੱਛਾ ਬਾਈ, ਕਿਆ ਬਾਤ ਆ ਯਾਰ, ਬਾਈ ਨੇ ਬਹੁਤ ਵੱਡੀ ਗੱਲ ਦੱਸੀ।
ਹਾਂ
ਮੈਂ ਚਲੋ ਵੀ ਬਾਈ ਦਾ ਤਜਰਬਾ ਹੈਗਾ ਵੀ ਬਾਈ ਕਹਿੰਦਾ ਵੀ ਯਾਰ ਦੁੱਧ ਦੀ ਮੇਨ ਗੱਲ ਆ।
ਹਾਂਜੀ ਹਾਂਜੀ, ਨਹੀਂ ਤੁਸੀਂ ਪਰਖ ਕੇ ਦੇਖ ਲਿਓ ਜੀ, ਖੰਡ ਵਾਲੀ ਨੂੰ ਇਹ 'ਚ ਅੱਧਾ ਦੁੱਧ ਪਊ।
ਅੱਛਾ, ਜਿਵੇਂ ਹੁਣ ਸ਼ਹਿਰਾਂ ਦੇ ਵਿੱਚ ਕੀ ਹੁੰਦਾ ਹੈਗਾ ਵੀ ਸ਼ਹਿਰਾਂ ਦੇ ਵਿੱਚ ਲੋਕ ਦੁੱਧ ਲੈਂਦੇ ਵੀ ਚਲੋ ਪਿੰਡ ਵਾਲਿਆਂ ਦਾ ਤਾਂ ਆਪਾਂ ਘੱਟ ਹੀ ਹਿਸਾਬ ਕਿਤਾਬ ਰੱਖਦੇ ਆ।
ਹਾਂ
ਜਿਵੇਂ ਹੁਣ ਸ਼ਹਿਰਾਂ ਦੇ ਵਿੱਚ ਕੀ ਹੁੰਦਾ ਵੀ ਮਿਲਮਾ ਤੁਲਮਾ ਦੁੱਧ ਹੁੰਦਾ ਉਹਨਾਂ ਕੋਲ, ਵੀ ਜੇ ਉਹਨਾਂ ਨੇ ਦੋ ਲੀਟਰ ਲੈ ਲਿਆ ਸਾਰਾ ਦਿਨ ਦੋ ਲੀਟਰ ਨਾਲ ਹੀ ਕੱਢਣਾ ਹੈਗਾ, ਵੀ ਉਹਨਾਂ ਵਾਸਤੇ ਜ਼ਿਆਦਾ ਵਧੀਆ ਗੱਲ ਆ ਵੀ ਨਾਲੇ ਤਾਂ ਉਹਨਾਂ ਦੀ ਸਿਹਤ ਬਣੀ ਰਹਿੰਦੀ ਆ ਬਾਈ, ਨਾਲੇ ਦੁੱਧ ਘੱਟ ਲੱਗਦਾ ਵੀ ਉੱਧਰੋਂ ਵੀ ਬਚਤ ਹੁੰਦੀ ਆ, ਚੰਗੀ ਚੀਜ਼ ਖਾਂਦੇ ਆ।
ਹਾਂਜੀ ਹਾਂ ਹਾਂਜੀ ਹਾਂਜੀ, ਬੈਨੀਫਿਟ ਜ਼ਿਆਦਾ। ਹਾਂ ਹਾਂਜੀ ਹਾਂਜੀ, ਮੇਰੀ ਮਾਤਾ ਨੂੰ ਸ਼ੂਗਰ ਹੈ ਜੀ, ਗੁੜ ਦੀ ਚਾਹ ਪੀਂਦੇ ਨੇ, ਕਦੇ ਵੀ ਸ਼ੂਗਰ ਉਹਨਾਂ ਦਾ ਵੱਧਦਾ ਨਹੀਂ ਗੁੜ ਦੇ ਨਾਲ, ਨਹੀਂ ਵੱਧਦਾ।
ਤੇ ਅੱਛਾ ਅੱਛਾ ਜੀ, ਗੁੱਡ ਨਹੀਂ, ਠੀਕ ਹੈ ਠੀਕ ਹੈ ਨਾ, ਸਹੀ ਗੱਲ ਆ ਬਾਈ।
ਇਹ ਨੈਚੁਰਲ ਮਿੱਠਾ ਆ ਗਿਆ ਨਾ।
ਤੇ ਬਾਈ ਇੱਕ ਵਾਰ ਆਪਦਾ ਦੁਬਾਰੇ ਫੋਨ ਨੰਬਰ ਜ਼ਰੂਰ ਬੋਲ ਦਿਓ।
ਚੁਰਾਨਵੇਂ ਛੇ ਸੌ ਬਿਆਲੀ ਜੀ, ਛਿਆਨਵੇਂ ਜ਼ੀਰੋ ਬਵੰਜਾ, ਛੇ ਸੌ ਬਿਆਲੀ ਛਿਆਨਵੇਂ ਜ਼ੀਰੋ ਬਵੰਜਾ।
ਅੱਛਾ ਜੀ, ਚੁਰਾਨਵੇਂ ਛੇ ਸੌ ਬਿਆਲੀ ਛਿਆਨਵੇਂ ਜ਼ੀਰੋ ਬਵੰਜਾ।
ਹਾਂਜੀ,
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ ਹੋਰਾਂ ਦਾ। ਤੇ ਦੋਸਤੋ ਤੁਹਾਡਾ ਵੀ ਧੰਨਵਾਦ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਰਹੇ ਹੋਗੇ।
ਬਾਈ ਸਤਿ ਸ਼੍ਰੀ ਅਕਾਲ।
ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਬਾਈ ਹੋਰਾਂ ਤੋਂ ਇੱਕ ਵਾਰ ਆਪਾਂ ਕਹਿ ਲਈਏ ਗੁੜ ਸ਼ੱਕਰ ਹਲਦੀ ਜ਼ਰੂਰ ਖਰੀਦ ਕੇ ਦੇਖਿਓ, ਤੇ ਬਾਈ ਹੋਰੀ ਘਰੇ ਵੀ ਪਹੁੰਚ ਕਰ ਦਿੰਦੇ ਹੈਗੇ। ਤੇ ਇੱਕ ਵਾਰ ਟੇਸਟ ਕਰਕੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ, ਤੇ ਗੁੜ ਦਾ ਵੀ ਟੇਸਟ ਜ਼ਰੂਰ ਦੱਸਿਓ, ਤੇ ਬਾਈ ਦੀਆਂ ਗੱਲਾਂ ਬਾਤਾਂ ਬਾਰੇ ਵੀ ਜ਼ਰੂਰ ਦੱਸਿਓ।
ਤੇ ਸਰ੍ਹੋਂ ਦਾ ਤੇਲ ਵੀ ਪ੍ਰੋਵਾਈਡ ਕਰਾਵਾਂਗੇ ਹੁਣ ਜਦੋਂ ਸਰ੍ਹੋਂ ਕੱਟੀ ਗਈ ਉਸ ਤੋਂ ਬਾਅਦ।
ਅੱਛਾ, ਬਾਈ ਨੇ ਸਰ੍ਹੋਂ ਵੀ ਲਾਈ ਹੋਈ ਹੈ, ਤੇ ਸਰ੍ਹੋਂ ਦਾ ਤੇਲ ਲੈਣਾ ਹੋਵੇ ਜੇ ਕਿਸੇ ਭਰਾ ਨੇ, ਉਹ ਵੀ ਬਾਈ ਹੋਰਾਂ ਤੋਂ ਮਿਲ ਜੂਗਾ। ਤੇ ਬਾਈ ਹੋਰਾਂ ਨੂੰ ਫੋਨ ਕਰਕੇ ਇੱਕ ਵਾਰ ਹੌਸਲਾ ਜ਼ਰੂਰ ਵਧਾਇਓ ਬਾਈ ਹੋਰਾਂ ਦਾ। ਠੀਕ ਹੈ ਦੋਸਤੋ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।